ਬੀਬੀ।
ਹਾਂ।
ਇਹ ਧੁੱਪੇ ਬੈਠੀ ਆ, ਉੱਥੇ ਅੰਦਰ ਛਾਵੇਂ ਛੂਵੇਂ ਬਹਿ ਜਾ।
ਮੈਂ ਜਾਨੀ ਆਂ ਅੰਦਰ, ਤੇ ਤੂੰ ਹੁਣ ਘਰੇ ਵਿਹਲਾ ਬੈਠਾ, ਤੂੰ ਵਾਹਣ ਵੂਹਣ ਵਾਹ ਲਾ, ਹਰਾ ਹੁਰਾ ਬੀਜ ਲਾ।
ਓ ਬੀਬੀ, ਮੇਰੀ ਗੱਲ ਸੁਣ, ਵਾਹਣ ਦਾ ਤਾਂ ਵਾਹੁਣਾ ਸੀਗਾ, ਮੈਂ ਤਵੀਆਂ ਨੂੰ ਦੋ ਤਿੰਨ ਘਰੇ ਹੀ ਆਇਆ, ਮੈਨੂੰ ਤਵੀਆਂ ਹੀ ਨਹੀਂ ਮਿਲੀਆਂ ਕਿਸੇ ਦੀਆਂ।
ਆਏਂ ਹੁਣ ਤਵੀਆਂ ਘਰੇ ਬੈਠੇ ਨੂੰ ਕੌਣ ਫੜਾਉਣ ਆਵੇ, ਪੁੱਛਣ ਤਾਂ ਜਾਂਦਾ ਨਹੀਂ ਤੂੰ।
ਹਾਂ ਹਾਂ, ਤਾਂ ਤੇਰੀ ਗੱਲ ਠੀਕ ਹੈਗੀ।
ਪੁੱਛ ਕਿਸੇ ਨੂੰ, ਭੈਣ ਭਾਈ ਨੂੰ।
ਮੈਂ ਦੇਖ ਰਿਹਾ ਨਾ, ਪੀਤੀ ਨੂੰ ਪੁੱਛ ਕੇ ਆਉਣਾ ਨਾ, ਕੀ ਹੈ ਪੀਤੀ ਦੀਆਂ ਤਵੀਆਂ ਚੱਲਦੀਆਂ ਹੋਣਗੀਆਂ ਤਾਂ ਇਹਦੀਆਂ ਲੈ।
ਨਹੀਂ, ਉਹ ਜਵਾਬ ਦਿੰਦਾ, ਤੂੰ ਪੁੱਛਦਾ ਤਾਂ ਹੈ ਨਹੀਂ ਕਿਸੇ ਨੂੰ।
ਹੋਰ ਇੱਕ ਮੈਂ ਵਾਹਣ ਰਮਿਆ ਮਸਾਂ ਸੀਗਾ, ਜੇ ਸੁੱਕ ਗਿਆ ਫਿਰ।
ਹੋਰ ਹੁਣ ਕਹੀ ਤਾਂ ਧੁੱਪ ਪੈਂਦੀ ਹੈ, ਲੋ ਵਗਦੀ ਹੈ।
ਹਾਂ, ਚੱਲ ਮੈਂ ਪੁੱਛ ਕੇ ਆਉਣਾ, ਮੈਂ ਫਿਰ ਪੀਤੀ ਨੂੰ ਪੁੱਛਦਾ, ਫਿਰ ਮੈਂ ਵਾਹ ਹੀ ਆਊਂ ਹੁਣੇ, ਹਨਾ।
ਹੋਰ ਹੁਣ ਵਾਹ ਲਾ।
ਤੇਰੇ ਵਾਲੀ ਗੱਲ।
ਪੈਸੇ ਵੀ ਭਰੇ ਨੇ, ਤੇ ਠੇਕਾ ਭਰਿਆ।
ਹੋਰ ਗੱਲ ਪੱਕੀ ਆ, ਠੇਕੇ ਨੂੰ ਕਿਹੜਾ ਸਸਤਾ, 75,000 ਨੂੰ ਠੇਕੇ ਤੇ ਲੈਤਾ ਹੈ।
ਉਹੀ ਤਾਂ ਗੱਲ ਹੈ।
ਹੋਰ।
ਹੁਣ ਉਹਨੂੰ ਵਾਹ ਬੀਜ ਲਾ।
ਹਾਂ, ਚੱਲ ਮੈਂ ਪੁੱਛਦਾ ਫਿਰ ਜਾ ਕੇ ਮੈਂ ਪੀਤੀ ਨੂੰ।
ਹੋਰ ਪੁੱਛ।
ਪੀਤੀ ਨੂੰ ਪੁੱਛ ਯਾਰ। ਓਏ ਫੋਨ ਹੀ ਕਰ ਲਾ ਸੱਚ, ਫੋਨ ਤੇ ਹੀ ਦੱਸ ਦੂ, ਇਹ ਤਵੀਆਂ ਦੇਣੀਆਂ ਹੋਈਆਂ ਤੇ ਫੋਨ ਤੇ ਕਿਹੜਾ ਜਵਾਬ ਦਿੰਦਾ। ਫੋਨ ਕਰ ਪੀਤੀ ਨੂੰ, ਤਿੰਨ ਚਾਰ ਘਰੇ ਆਏ ਪਹਿਲਾਂ ਯਾਰ, ਤਵੀਆਂ ਕਿਸੇ ਦੀਆਂ ਮਿਲੀਆਂ ਨਹੀਂ। ਪੀਤੀ ਨੂੰ ਪੁੱਛ ਲਾਂ। ਹੈਲੋ, ਹਾਂ ਪੀਤੀ, ਕਿਵੇਂ ਆ? ਠੀਕ ਆ ਬਈ। ਹਾਂ, ਤਵੀਆਂ ਚਾਹੀਦੀਆਂ ਸੀ ਤੇਰੀਆਂ ਯਾਰ। ਹਾਂ, ਉਹ ਵੱਢ ਜਾ ਵਾਹੁਣਾ ਸੀਗਾ ਯਾਰ। ਅੱਛਾ, ਉਹ ਮੈਂ ਤਾਂ ਬਸ ਘੰਟੇ ਨੂੰ ਵਿਹਲੀਆਂ ਕਰ ਦੂੰ, ਕਿਹੜਾ ਬਾਹਲਾ ਵਾਹੁਣਾ, ਥੋੜ੍ਹਾ ਜਿਹਾ। ਹਾਂ, ਪੌਣਾ ਕਿੱਲਾ ਥਾਂ ਦਾ ਵਾਹੁਣਾ ਯਾਰ। ਹਾਂ ਹਾਂ, ਕਿੱਥੇ ਪਈਆਂ? ਅੱਛਾ, ਉੱਥੇ ਕੋਠੇ ਕੋਲੇ ਪਈਆਂ। ਚੱਲ ਫਿਰ ਮੈਂ ਉੱਥੇ ਹੀ ਖੜਾ ਆਵਾਂ ਕਿ ਘਰੇ ਲੈ ਕੇ ਆਵਾਂ? ਚੱਲ ਮੈਂ ਵਾਹ ਕੇ ਫਿਰ ਉੱਥੇ ਹੀ ਕੱਢ ਆਊਂ ਚੰਗਾ ਆਉਂਦਾ ਹੋਇਆ। ਚੱਲ ਫਿਰ ਮੈਂ ਜਾਨਾ, ਚੰਗਾ। ਠੀਕ ਹੈ ਬਾਈ, ਠੀਕ ਹੈ। ਚੰਗਾ, ਨਾ ਝਾੜ ਕੇ ਖੜਾ ਕੇ ਆਊਂ ਯਾਰ, ਐਂ ਐਡਾ ਕਮਲਾ ਤਾਂ ਕਾਹਨੂੰ ਐ। ਉਹ ਸੰਦ ਮਿਲ ਜੇ ਇੰਨਾ ਹੀ ਬਹੁਤ ਹੁੰਦਾ। ਹਾਂ, ਕੋਈ ਗੱਲ ਨਹੀਂ, ਉੱਥੇ ਹੀ ਕੱਢ ਆਊਂ ਚੰਗਾ। ਤੇ ਹੁੱਕ ਸੱਚ ਉਹਦੀ ਵਿੱਚ ਹੀ ਪਈ ਹੈ ਤਵੀਆਂ ਦੀ? ਅੱਛਾ ਅੱਛਾ, ਤੇ ਫਿਰ ਕੋਠੇ ਦੀ ਚਾਬੀ? ਇੱਟ ਥੱਲੇ ਪਈ ਹੈ। ਅੱਛਾ, ਕਿੱਧਰਲੇ ਪਾਸੇ? ਜੰਗਲੇ ਵਾਲੇ ਪਾਸੇ। ਠੀਕ ਹੈ, ਠੀਕ ਹੈ। ਚੱਲ ਮੈਂ ਚੰਗਾ ਫਿਰ ਬਈ, ਮੈਂ ਚੱਕ ਕੇ ਮੈਂ ਪਾ ਲੂੰਗਾ, ਠੀਕ ਹੈ। ਤੇ ਉੱਥੇ ਹੀ ਉਵੇਂ ਜਿਕਰੀ ਹੁੱਕ ਕੱਢ ਕੇ ਤੇਰੇ। ਚੰਗਾ ਬਈ, ਠੀਕ ਹੈ, ਠੀਕ। ਓਕੇ ਓਕੇ। ਚੱਲ ਤਵੀਆਂ ਤਾਂ ਗਈਆਂ ਮਿਲ। ਟਰੈਕਟਰ ਸਾਫ਼ ਕਰ ਹੁਣ ਆਪਾਂ। ਚੱਲ ਯਾਰ, ਕੱਪੜਾ ਲਾ, ਟਰੈਕਟਰ ਸਾਫ਼ ਕਰ। ਮਸਾਂ ਤਵੀਆਂ ਮਿਲੀਆਂ, ਕੈ ਦਿਨ ਹੋ ਗਏ ਭੌਂਕਦੇ ਤੁਰੇ ਫਿਰਦਿਆਂ ਨੂੰ। ਘਰੇ ਵੀ ਭੈਣਾਂ ਗਾਲਾਂ ਮਿਲੀ ਜਾਂਦੀਆਂ। ਇਹ ਹਰਾ ਨਹੀਂ ਬੀਜਦਾ, ਚਰਾ ਨਹੀਂ ਬੀਜਦਾ। ਮੈਂ ਵੀ ਕਿੱਦੇ ਦਾ ਖੜਾ, ਰੇਤੀ ਰੇਤਾ ਹੋ ਰਿਹਾ ਤੇ ਵੀ।
ਉਹ ਇਹ ਤਾਂ ਆਪਾਂ ਫੇਰ ਵੀ ਝਾੜ ਦਾਂਗੇ ਆ ਕੇ, ਚਾਹ ਦੀ ਘੁੱਟ ਕਰਾ ਲਾਂਗੇ ਨਾ, ਚਾਹ ਦੀ ਘੁੱਟ ਨੂੰ ਕਹਿ ਕੇ ਆ।
ਖੜ ਜਾ ਪੁੱਤ, ਆ ਫੋਨ ਆਈ ਜਾਂਦਾ ਤੇਰੇ ਮਾਮੇ ਦਾ ਹਨਾ, ਖੜ ਜਾ। ਹੈਲੋ, ਸਤਿ ਸ੍ਰੀ ਅਕਾਲ ਬਾਈ। ਹਾਂ, ਹੋਰ ਠੀਕ ਹੋ? ਅੱਛਾ, ਹੋਰ ਜਵਾਕ ਜੱਲੇ ਸਾਰੇ ਠੀਕ ਹੈ? ਹਾਂ, ਇੱਧਰ ਤਾਂ ਸਾਰੇ ਠੀਕ ਆ ਬਈ। ਅੱਛਾ, ਨਾ ਤੁਸੀਂ ਕਿੱਥੇ ਆਉਣੇ ਹੋ? ਰੋਜ਼ ਕਹਿ ਦਿੰਦੇ ਹੋ ਅੱਜ ਆਉਣੇ ਆ, ਸਵੇਰੇ ਆਉਣੇ ਆ। ਮੈਨੂੰ ਤਾਂ ਤੁਹਾਨੂੰ 2 ਮਹੀਨੇ ਹੋ ਗਏ ਉਡੀਕਦੀ ਨੂੰ ਵੀ ਅੱਜ ਆਉਂਦੇ ਸਵੇਰੇ, ਤੁਸੀਂ ਨਹੀਂ ਆਉਂਦੇ।
ਆਹ ਵੇਖ ਮਾਂ ਦੀ ਧੀ, ਪਤਾ ਨਹੀਂ ਕਿਹਦਾ ਸਾਰਾ ਦਿਨ ਕੰਨ ਨਾਲ ਹੀ ਲੱਗ ਜਾਂਦੀ ਹੈ।
ਅੱਛਾ, ਚੁੱਪ ਕਰਨਾ ਮਾੜਾ ਕਾ। ਅੱਛਾ, ਮੈਨੂੰ ਤਾਂ ਲੱਗਦਾ ਨਹੀਂ ਵੀ ਤੁਸੀਂ ਆ ਜਾਓਗੇ ਅੱਜ। ਤੁਸੀਂ ਰੋਜ਼ ਹੀ ਕਹਿ ਦਿੰਦੇ ਹੋ ਬਾਈ। ਅੱਜ ਪੱਕਾ? ਕਿੰਨੇ ਕੁ ਵਜੇ ਆ ਜਾਓਗੇ? ਅੱਛਾ, 2-2.5 ਘੰਟੇ ਨੂੰ। ਮੈਂ ਉਹ ਗੱਲ ਨਾ ਹੋਵੇ ਮੈਂ ਉਡੀਕੀ ਜਾਵਾਂ, ਤੁਸੀਂ ਆਓ ਨਾ, ਮੈਂ ਕੁੱਤੇ ਝਾਕ ਬੈਠੀ ਰਹਾਂ ਵੀ ਆਉਂਦੇ ਆਉਂਦੇ ਆ। ਅੱਛਾ, ਠੀਕ ਹੈ, ਚੱਲ ਠੀਕ ਹੈ, ਫਿਰ ਮੈਂ ਉਡੀਕਦੀ ਆ। ਮੈਂ ਕੁਛ ਫਿਰ ਸਮਾਨ ਸੰਦਾ ਮੰਗਾ ਕੇ ਰੱਖੂੰ ਠੰਡਾ ਠੰਡਾ। ਲੈ, ਖੇਚਲਾ ਤਾਂ ਕਾਹਦੀ ਹੈ, ਸਮਾਨ ਤਾਂ ਮੰਗਾਉਣਾ ਹੀ ਹੈ ਜਦ ਤੁਸੀਂ ਆਓਗੇ। ਹਾਂ, ਚੱਲ ਠੀਕ ਆ ਫਿਰ, ਚੰਗਾ ਫਿਰ ਤੁਸੀਂ ਤਿਆਰ ਹੋ ਕੇ ਤੁਰੋ ਫਿਰ, ਕਰਦੇ ਫਿਰ ਲੇਟ ਕਾਹਤੋਂ ਹੁੰਦੇ ਹੋ? ਹਾਂ, ਵੀ ਆਉਣਾ ਹੀ ਆਉਣਾ। ਹਾਂ, ਚਲੋ ਆ ਜਾਓ ਫਿਰ, ਚੰਗਾ ਬਈ। ਠੀਕ, ਸਤਿ ਸ੍ਰੀ ਅਕਾਲ ਬਈ।
ਕਿਹਦਾ ਸੀ? ਘੰਟਾ ਹੋ ਗਿਆ ਤੈਨੂੰ ਫੋਨ ਤੇ ਲੱਗੀ ਪਈ ਨੂੰ।
ਲੈ, ਫੋਨ ਕਿਹਦਾ ਸੀ? ਮੇਰੇ ਭਰਾ ਦਾ ਫੋਨ ਸੀ, ਮਸਾਂ ਫੋਨ ਆਇਆ ਮੇਰੇ ਭਰਾ ਦਾ।
ਕਿਉਂ, ਕੀ ਕਹਿਣਾ ਸੀ?
ਹਾਂ, ਆਉਣਗੇ ਅੱਜ।
ਓ ਯਾਰ, ਉਹ ਤਾਂ ਉਹਦੀ ਗੱਲ ਤਾਂ ਬਾਅਦ ਚ ਕਰੀ, ਤੂੰ ਮੇਰੀ ਗੱਲ ਸੁਣ, ਤੂੰ ਚਾਹ ਦੀ ਘੁੱਟ ਬਣਾ।
ਕਿਉਂ?
ਓ ਮੈਂ ਬਾਹਣ ਵਾਹੁਣ ਜਾਣਾ ਯਾਰ, ਮਸਾਂ ਤਵੀਆਂ ਮਿਲੀਆਂ ਮੈਨੂੰ।
ਮੇਰੀ ਗੱਲ ਸੁਣ, ਬਾਣ ਬੂਣ ਦਾ ਤੂੰ ਮਗਰੋਂ ਸੋਚੀ, ਤੇ ਉਹ ਆਉਂਦੇ ਆ 2-2.5 ਘੰਟੇ ਤੇ ਮੈਨੂੰ ਸਮਾਨ ਲਿਆ ਕੇ ਦੇ ਤੂੰ ਠੰਡੇ ਠੁੰਡੇ ਗਿਰੀਆਂ ਗੁਰੀਆਂ ਜਿਹੇ।
ਓ ਯਾਰ ਸਮਾਨ ਸਮੂਨ, ਮੇਰੀ ਗੱਲ ਸੁਣ, ਜਦੋਂ ਸਮਾਨ ਸਮੂਨ ਤਾਂ ਫੇਰ ਮੈਂ ਉਦੋਂ ਮੁੜ ਆਉਂਗਾ ਜਦੋਂ ਉਹਨਾਂ ਸਮਾਨ ਲਿਆਉਂਗਾ।
ਤੇਰਾ ਕੀ ਪਤਾ ਕਦੋਂ ਮੁੜੇਗਾ।
ਯਾਰ ਕਿਹੜਾ ਕਿੰਨਾ ਕਿ, ਮੇਰੀ ਗੱਲ ਸੁਣ, ਵਾਹੁਣ ਤਾਂ ਕਿੰਨਾ ਟਾਈਮ ਲੱਗੂਗਾ? ਘੰਟਾ ਲੱਗ ਜੂ, ਡੂਢ ਲੱਗ ਜੂਗਾ, ਉਹਨਾਂ ਤੋਂ ਤਾਂ ਫੇਰ ਵੀ ਪਹਿਲਾਂ ਆ ਜੂ ਮੈਂ।
ਲੈ, ਉਹ ਤਾਂ ਕਹਿੰਦੇ 2 ਘੰਟੇ ਚ ਅਸੀਂ ਆਉਣੇ ਆ।
2 ਘੰਟੇ ਹੁਣ ਮੇਰੀ ਗੱਲ ਸੁਣ, ਮੈਂ ਮਸਾਂ ਅਗਲੇ ਨੂੰ ਤਵੀਆਂ ਪੁੱਛੀਆਂ, 15 ਘੜੀ ਪਹਿਲਾਂ ਪਕਾਈ ਕਰਕੇ ਆਇਆ। ਜੇ ਹੁਣ ਮੈਂ ਤਵੀਆਂ ਪਾਉਣ ਜਾਣਾ, ਹੁਣ ਤੂੰ ਹੈ ਕਹੇ ਬਾਹਰ ਸੁੱਕ ਜੂਗਾ, ਫਿਰ ਆਪਣਾ ਆਪਸ ਵਿੱਚ ਕਲੇਸ਼ ਪਊਗਾ। ਮੈਂ ਤੈਨੂੰ ਸਿੱਧੀ ਗੱਲ ਦੱਸਦੀ ਨਾ, ਇਹ ਤਾਂ ਕਹਿੰਦੇ ਹਰਾ ਨੀ ਬੀਜਦਾ, ਹਰਾ ਨੀ ਬੀਜਦਾ। ਜੇ ਹੁਣ ਹਰਾ ਬੀਜਣ ਜਾਣਾ, ਹੁਣ ਮਸਾਂ ਤਵੀਆਂ ਮਿਲੀਆਂ ਬਾਹਰ ਪਾਉਣ ਵਾਸਤੇ, ਹੁਣ ਕਹੀ ਲੈ ਮੇਰੇ ਭਾਈ ਆਉਣ ਵਾਲਾ, ਮੇਰੀ ਭਰਜਾਈ ਆਉਣ ਵਾਲੀ।
ਤੂੰ ਤਾਂ ਸੜਦਾ ਹੈ ਉਹਨਾਂ ਤੇ, ਸੜਦਾ ਹੈ ਵੀ ਆ ਨਾ ਜਾਣ ਕਿਤੇ, ਖਰਚਾ ਨਾ ਹੋ ਜੇ ਮੇਰਾ।
ਕਿਉਂ? ਓ ਯਾਰ ਮੇਰੀ ਗੱਲ ਸੁਣ, ਖਰਚੇ ਨੂੰ ਉਹ ਕੀ ਕਰ ਲੈਣਗੇ? ਕੀ ਕਾਹਦਾ ਖਰਚਾ ਹੋ ਜੂਗਾ ਆਪਣੇ ਘਰੇ?
ਕੀ ਖਾ ਪੀ ਜਾਣਗੇ?
ਖਰਚਾ ਲੱਗੂਗਾ ਤਾਂ ਸਹੀ ਨਾ 200 ਤਾਂ, ਠੰਡੇ ਵੀ ਠੰਡੇ, ਗਿਰੀਆਂ ਗੁਰੀਆਂ ਤੇਰਾ 200-250 ਰੁਪਏ ਤਾਂ ਲੱਗ ਹੀ ਜਾਊ।
ਓਏ ਨਹੀਂ, ਇਹ ਜਿਹੀਆਂ ਗੱਲਾਂ ਨਾ ਸੋਚਿਆ ਕਰ ਤੂੰ।
ਹਾਂ,
ਰਿਸ਼ਤੇਦਾਰ ਰੋਜ਼ ਨਹੀਂ ਆਉਂਦੇ, ਕੋਈ ਗੱਲ ਹੈ, ਆਉਣਗੇ ਹੀ, ਮੈਨੂੰ ਤਾਂ ਮਿਲ ਕੇ ਹੀ ਜਾਣਗੇ, ਐਂ ਤਾਂ ਹੈ ਨਹੀਂ ਆਉਣ ਸਾਰ ਹੱਥ ਲਾ ਕੇ ਮੁੜ ਜਾਣਗੇ ਉਹ। ਤੂੰ ਘਰੇ ਹੈਗੀ ਚਾਹ ਪਾਣੀ ਪਿਆ ਦੇਂਗੀ ਤੈਨੂੰ।
ਮਿਲ ਕੇ ਜਾਣ। ਤੇਰਾ ਕੀ ਪਤਾ ਹੁਣ ਬਹਾਨੇ ਨਹੀਂ ਟਲਦਾ ਹੋਵੇਂ ਖੇਤ ਵੀ ਤਵੀਆਂ ਦਾ ਬਹਾਨਾ। ਗੱਲ ਸੁਣ ਲਈ ਤੂੰ ਕਰਦੀ ਕਰਦੀ ਮੇਰੀ।
ਹਾਂ, ਬਹਾਨੇ ਨਾਲ ਟਲਦਾ ਵੈਸੇ ਤਾਂ ਗੱਲ ਆ ਦੇਖ ਲੈ।
ਹਾਂ,
ਚੰਗਾ ਮੇਰੀ ਗੱਲ ਸੁਣ, ਬਾਹਲਾ ਟਾਈਮ ਨਾ ਲਾ, ਉਨੀ ਆਪਾਂ ਲੇਟ ਹੋਈ ਇਹਨਾਂ ਨਾਲ ਤੇ ਤੂੰ ਕਹਿੰਦੀ ਉਹ ਆਉਣ ਵਾਲੇ ਆ, ਤੂੰ ਚਾਹ ਦੀ ਘੁੱਟ ਬਣਾ।
ਚਾਹ ਬਣਾ ਦੇਣੀ। ਚੰਗਾ ਫਿਰ ਪੈਸੇ ਦੇ ਜਾ ਮੈਨੂੰ, ਮੈਂ ਸਮਾਨ ਮੰਗਾ ਲੂੰਗੀ।
ਹਾਂ, ਪੈਸੇ ਦੇ ਯਾਰ, ਮੈਂ ਉਦੋਂ ਨੂੰ ਆ ਜਾਊਂਗਾ।
ਤੇਰਾ ਕੀ ਪਤਾ ਹੁਣ ਲੇਟ ਫੇਟ ਹੋ ਗਿਆ, ਮੈਂ ਜਵਾਕ ਤੋਂ ਮੰਗਾ ਲੂੰ।
ਚੰਗਾ ਮੇਰੇ ਉਹ ਟਰੈਕਟਰ ਝਾੜੀ ਜਾਂਦਾ, ਮੈਂ ਟਰੈਕਟਰ ਝਾੜਨ, ਤੂੰ ਚਾਹ ਦੀ ਘੁੱਟ ਬਣਾ।
ਫਿਰ ਦੇ ਦੇਗਾ ਪੈਸੇ?
ਆਹੋ ਲੈ ਲਈ ਯਾਰ, ਹੋਰ ਕੀ ਆ, ਮੈਂ ਆ ਜਾਊਂ ਉਦੋਂ ਨੂੰ।
ਚੱਲ ਲੈ ਲੈ, ਤੂੰ ਪੈਸੇ ਦੇ ਜੀ ਨਾ, ਐਡੀ ਖਿੱਚ ਕਰਨ ਦੀ ਗੱਲ ਆ, ਮੈਂ ਜਵਾਕ ਤੋਂ ਮੰਗਾ ਲੂੰਗੀ।
ਤੂੰ ਜਵਾਕ ਤੋਂ ਮੰਗਾ ਲੇਂਗੀ, ਜਵਾਕ ਅੱਜ ਕੱਲ ਤੈਨੂੰ ਪਤਾ ਹੀ ਆਖੇ ਲੱਗ ਜਾਂਦੇ ਹੁੰਦੇ ਆ।
ਲੱਗ ਜੂ ਬਥੇਰਾ ਆਖੇ। ਚੰਗਾ ਮੈਂ ਚਾਹ ਕਰਕੇ ਦਿੰਨੀ ਆ ਤੈਨੂੰ।
ਬਣਾ ਲਾ ਚਾਹ ਦੀ ਘੁੱਟ, ਚੱਲ ਮੈਂ ਵੀ ਟਰੈਕਟਰ ਜਿਹਾ ਸਾਫ਼ ਕਰਾਂ ਜੀ।
ਚਾਹ ਧਰਦੇ ਆ ਪਹਿਲਾਂ ਹਨਾ, ਕਾਹਲ ਕਰੀ ਜਾਂਦਾ ਖੇਤ ਨੂੰ। ਚਾਹ ਤਾਂ ਧਰਤੀ, ਢੱਕ ਦਿਆਂ ਨੂੰ।
ਮੰਮੀ,
ਹਾਂ ਪੁੱਤ,
ਮੰਮਾ ਕੁਛ ਖਾਣ ਨੂੰ ਹੈਗਾ? ਭੁੱਖ ਹੀ ਲੱਗੀ ਜਾਂਦੀ ਆ।
ਖਾਣ ਨੂੰ ਤਾਂ ਕੁਛ ਨੀ ਘਰੇ, ਚਾਹ ਧਰੀ ਆ ਮੈਂ ਹੁਣ, ਖਾਣ ਨੂੰ ਤਾਂ ਕੁਛ ਨੀ ਹੈਗਾ ਘਰੇ। ਤੇ ਮੇਰੀ ਗੱਲ ਸੁਣ, ਆਏਂ ਕਰੀ ਤੂੰ,
ਹਾਂ। ਹਾਂ।
ਤੇਰੇ ਮਾਮਾ ਮਾਮੀ ਆਉਣਗੇ ਅੱਜ, ਉਹ ਲਿਆਉਣਗੇ ਕੇਲੇ ਕੂਲੇ, ਉਹ ਖਾ ਲਈ।
ਅੱਛਾ। ਨਾਲ ਜਵਾਕ ਵੀ ਆਉਣਗੇ?
ਸਾਰੇ ਆਉਣਗੇ, ਗੱਡੀ ਤੇ ਆਉਣਗੇ ਸਾਰੇ ਜਵਾਕ, ਚੱਲੇ ਮਿਲ ਜਾਣਗੇ ਨਾਲੇ ਫਿਰ ਤੈਨੂੰ ਵਧੀਆ ਸਾਰੇ।
ਠੀਕ ਆ।
ਤੇ ਬਾਹਲੀ ਸ਼ਰਾਰਤਾਂ ਨਾ ਕਰਿਓ ਪੁੱਤ, ਫਿਰ ਤੇ ਡੈਡੀ ਦਾ ਸੁਭਾਅ ਤੈਨੂੰ ਪਤਾ ਹੀ ਹੈ।
ਠੀਕ ਆ। ਡੈਡੀ ਕੀ ਕਰਦਾ?
ਮੈਂ ਤਾਂ ਕਹਿੰਦਾ ਮੈਂ ਖੇਤ ਜਾਣਾ, ਮੈਨੂੰ ਚਾਹ ਕਰਦੇ ਆ ਕਿ ਮੈਂ ਤਵੀਆਂ ਮਾਰ ਕੇ ਆਉਣੀਆਂ। ਉਹ ਵਾਹ ਕੇ ਉਹਨੇ ਵੱਢ ਜਾ, ਕਹਿੰਦਾ ਮੈਂ ਬੀਜਣਾ ਉੱਥੇ ਹਰਾ ਹੁਰਾ।
ਹੂੰ।
ਹੁਣ ਉਹ ਤਾਂ ਖੇਤ ਜਾਂਦਾ, ਨਹੀਂ ਪਤਾ ਕਿੰਨਾ ਕੁ ਟਾਈਮ ਲੱਗ ਜਾ। ਆਖਿਆ ਤਾਂ ਉਸੇ ਨੂੰ ਸੀ ਮੈਂ ਸਮਾਨ ਲਿਆ ਦੇ ਮੈਨੂੰ ਵੀ, ਮੈਂ ਦੁਕਾਨ ਤੋਂ ਵੀ।
ਅੱਛਾ।
ਤੇ ਉਹ ਹੁਣ ਜਾਂਦਾ ਨਹੀਂ ਦੀਂਦਾ ਮੈਨੂੰ, ਤੇ ਕਹਿੰਦਾ ਮੈਂ ਤਾਂ ਫੇਰ ਲਿਆ ਦੂੰ ਸਮਾਨ, ਉਹਦੇ ਨੂੰ ਮੈਂ ਮੁੜ ਆਊਂਗਾ।
ਹੂੰ।
ਚਲ ਕੋਈ ਨੀ ਪੁੱਤ, ਫੇਰ ਲਿਆਵਾਂਗੇ ਸਮਾਨ ਸਮੂਨ ਤਾਂ। ਤੇ ਨਾਲੇ ਤੂੰ ਤੇਰੇ ਆਉਣ ਵਾਲੇ ਤੇਰੇ ਮਾਮੇ ਵਰਗੇ 2-2.5 ਘੰਟਿਆਂ ਤਾਈਂ। ਤੇ ਨਹਾ ਨੂੰ ਕੇ ਤੁਸੀਂ ਉਹਨੇ ਉਹ ਕਰ ਲਓ ਰੈਡੀ ਆ, ਸਿਰ ਸੁਰ ਬਹਾ ਲਾ ਮੈਥੋਂ।
ਚੱਲ ਠੀਕ ਆ।
ਤੇ ਉਹ ਆਉਣਗੇ, ਉਹ ਵੀ ਲਿਆਉਣਗੇ ਕੇਲੇ ਕੂਲੇ, ਫਲ ਫਰੂਟ ਤਾਂ ਲਿਆਉਣਗੇ ਹੀ।
ਕੋਈ ਨਾ। ਸਰ ਨੂੰ ਕੀ ਆ, ਸਰ ਨੂੰ ਤਾਂ ਕੋਈ ਨਾ ਬੋਲਾਂਗੇ।
ਚੱਲ ਚੰਗਾ, ਤੁਹਾਡੀ ਮਰਜ਼ੀ ਆ। ਚੰਗਾ ਇਹਨੂੰ ਅੰਦਰ ਲੈ ਜਾ ਤੇ ਉਹ ਲਿਆਉਣਗੇ ਫਿਰ ਕੇਲੇ, ਫਿਰ ਖਾ ਲੈ ਪੁੱਤ, ਹੁਣ ਕੁਛ ਨੀ ਕਰਿਆ ਕਰੇ। ਹਾਂ ਖਾ ਲੈ ਪੁੱਤ ਕੇਲੇ, ਮਾਮਾ ਲੈ ਕੇ ਆਊਗਾ।
ਚੱਲ ਠੀਕ ਆ।
ਜਾ ਵਗ ਜਾ ਅੰਦਰ, ਮੈਂ ਚਾਹ ਕਰ ਦਿਆਂ ਉਬਲੇ, ਮੈਂ ਵੀ ਦੁੱਧ ਦੱਧ ਪਾ ਦਿਆਂ ਇਹਨੂੰ।
ਚਾਚੂ ਦਾ ਪਤਾ ਨਹੀਂ, ਚਾਚੂ ਬਣ ਗਈ।
ਡੈਡੀ ਕੀ ਕਰਦਾ?
ਹਾਂ, ਉਹ ਮੈਂ ਤਾਂ ਯਾਰ ਬਾਣ ਵਾਹ ਕੇ ਆਉਣਾ ਪਰ।
ਉਹ ਚਾਹ ਤਾਂ ਉਹਨੇ ਮੰਮੀ ਨੇ ਦੱਸਤਾ ਸੀ।
ਹਾਂ,
ਮੈਨੂੰ ਲੈ ਨਾਲ।
ਉਹ ਯਾਰ ਗਰਮੀ ਇੰਨੀ ਆ, ਤੂੰ ਕੀ ਕਰੇਂਗਾ ਨਾਲ?
ਲਾ ਚਲੋ।
ਤੇ ਹੋਰ ਨਹੀਂ ਕੁਛ ਦੱਸਿਆ ਤੇਰੀ ਮਾਂ ਨੇ?
ਹਾਂ, ਦੱਸਿਆ ਸੀਗਾ ਮਾਮੇ ਵਰਗੇ ਆਉਣਗੇ, ਮਾਮਾ ਮਾਮੀ ਆਉਣਗੇ।
ਅੱਛਾ ਅੱਛਾ, ਮਾਮਾ ਮਾਮੀ ਆਉਣਗੇ।
ਹਾਂ।
ਹਾਂ, ਉਹ ਤਾਂ ਮੈਨੂੰ ਵੀ ਕਹਿੰਦੀ ਸੀ, ਕਹਿੰਦੀ ਫੋਨ ਚ ਆਈ ਜਾਂਦਾ ਸੀ।
ਹੂੰ।
ਤੇ ਚੱਲ ਫਿਰ ਮੇਰੀ ਗੱਲ ਸੁਣ, ਤੂੰ ਮੇਰਾ ਕਾਹਨੂੰ ਟਾਈਮ ਖਰਾਬ ਕਰਦਾ, ਮੈਨੂੰ ਜਾਣ ਦੇ, ਮੈਂ ਤਾਂ ਹੁਣ ਮੁੜ ਆਉਂਗਾ ਯਾਰ।
ਹੂੰ। ਹੂੰ।
ਤੂੰ ਨਾਲੇ ਗਰਮੀ ਹੈ, ਤੂੰ ਕੀ ਕਰੇਂਗਾ? ਇਹਨੂੰ ਲੈ ਜਾ ਨਾਲ ਛੋਟੇ ਨੂੰ ਅੰਦਰ, ਉੱਥੇ ਬਹਿ ਜਾ ਅੰਦਰ ਕੂਲਰ ਜਾ ਕੇ।
ਚੱਲ ਠੀਕ ਆ, ਆਇਆ ਕੁਛ।
ਹਾਂ, ਮੈਂ ਜਾਣਾ।
ਮੈਂ ਉਹਨੂੰ ਚਾਹ ਫੜਾਇਆ ਮੈਂ ਪਹਿਲਾਂ, ਉੱਥੇ ਹੀ ਫੜਾ ਦਿੰਨੀ ਆ, ਨਹੀਂ ਫਿਰ ਬਾਹਲਾ ਕਵੇਲਾ ਹੋ ਜੂ ਉਹਨੂੰ। ਆ ਲਓ ਚਾਹ।
ਓਏ ਇੱਥੇ ਹੀ ਲਿਆਈ ਚਾਹ ਵੀ ਹੈ?
ਚਾਹ ਫਿਰ ਉਹ ਮੈਂ ਸੀ ਮੈਨੂੰ ਵੀ ਤੈਨੂੰ ਕਵੇਲਾ ਹੋ ਜੂ ਬਾਹਲਾ, ਫਿਰ ਮੈਂ ਕਿਹਾ ਉਹਨਾਂ ਨੇ ਵੀ ਆਉਣਾ ਗਾ।
ਤੇ ਕਿਵੇਂ ਦਾ ਹੋ ਜਾਊਗਾ ਫਿਰ? ਮੇਰੀ ਗੱਲ ਸੁਣ, ਕਾਲਜ ਤਾਂ ਪਾ ਲਿਆਉਂਦੀ ਯਾਰ ਹੁਣ ਗਲਾਸ।
ਉਹ ਹੁਣ ਮੈਂ ਤਾਂ ਹੁਣ ਕਾਹਲੀ ਨਾਲ ਗਲਾਸ 'ਚ ਹੀ ਪਾ ਲਈ। ਚਾਹ ਪੀ ਲਾ ਤੂੰ ਕੇਰਾਂ, ਉਹ ਤਾਂ ਮੈਂ ਹਵਾ ਜੀ ਕੱਢ ਕੇ ਲਈ ਆ।
ਐ ਤਾਂ ਮੈਨੂੰ ਪਤਾ ਹੈ, ਮੈਂ ਵੀ ਆਖਿਆ ਮੈਂ ਕਿਹਾ ਚਾਹ ਭਾਵੇਂ ਐ ਲੱਗਦਾ ਜਿਵੇਂ ਪਹਿਲਾਂ ਦੀ ਪਈ ਹੁੰਦੀ ਹੈ।
ਨਾ, ਹਵਾ ਕੱਢ ਕੇ ਨਹੀਂ, ਠਾਰ ਕੇ ਲਈ ਚਾਹ ਦੀ ਮੈਂ।
ਅੱਛਾ।
ਤੇ ਉਹ ਕਿੰਨਾ ਟਾਈਮ ਲੱਗ ਜੂ ਤਾਂ ਵੀ ਤੈਨੂੰ ਸੱਚ ਦੱਸਦੀ।
ਟਾਈਮ ਯਾਰ ਮੇਰੀ ਗੱਲ ਸੁਣ, ਦੋ ਵਾਰੀ ਬਾਹੂੰਗਾ ਮੈਂ, ਦੋ ਵਾਰੀ ਬਾਹਣ ਤੇ ਕਿੰਨਾ ਲੱਗ ਜਾਊਗਾ? ਘੰਟਾ ਡੇਢ ਘੰਟਾ ਲੱਗੂਗਾ। ਵੱਧ ਤੋਂ ਵੱਧ 10-20 ਮਿੰਟ ਪਹਿਲਾਂ ਵੀ ਲੱਗ ਸਕਦੇ। ਮਸ਼ੀਨਰੀ ਦਾ ਕੀ ਹੈ, 10 ਮਿੰਟ ਵੱਧ ਵੀ ਲੱਗ ਸਕਦੇ ਨੇ, 10 ਮਿੰਟ ਘੱਟ ਵੀ।
ਹਾਂ, ਇਹ ਤੇ ਚੱਲ ਫਿਰ ਮੈਨੂੰ ਪੈਸੇ ਦੇ ਜੀ।
ਉਹ ਪੈਸੇ ਦਾ ਮੇਰਾ ਉੱਥੇ ਬਟੂਆ ਪਿਆ ਯਾਰ, ਉੱਥੇ ਕੱਢ ਲਈ ਤੂੰ। ਨਾਲੇ ਪੈਸੇ ਕਰਾਉਣੇ ਕੀ ਹੈ?
ਫਿਰ ਠੰਡੇ ਦੀ ਬੋਤਲ ਤੇ ਉਹ ਗਿਰੀਆਂ ਗੁਰੇ ਸਮਾਨ ਸਮੂਨ ਮੰਗਾਉਣਾ।
ਦੇਖ ਹੁਣ ਤਾਂ ਐ ਹੋ ਰਿਹਾ ਵੀ ਚਰਕਨੇ ਵੀ ਠੰਡੇ ਤੇ ਜੇ ਠੰਡਾ ਨਾ, ਮੇਰੀ ਗੱਲ ਸੁਣ, ਉਹਨਾਂ ਠੰਡਾ ਪੀਣਾ ਜ਼ਰੂਰੀ ਹੈ।
ਤੇ ਹੋਰ ਮਸਾਂ ਤਾਂ ਆਉਣਗੇ ਕਿੰਨੇ ਚਿਰ ਤੋਂ।
ਚੱਲ ਲਿਆਈ, ਚੱਲ ਕੋਈ ਗੱਲ ਨਹੀਂ, ਉੱਥੇ ਬਟੂਆ ਪਿਆ, ਫਰਿੱਜ ਤੇ ਪਿਆ, ਉਹ ਤੋਂ ਕੱਢ ਲਈ।
ਹਾਂ,
ਠੀਕ ਹੈ।
ਚੰਗਾ ਚੰਗਾ, ਚੱਲ ਫਿਰ ਠੀਕ ਆ, ਫਿਰ ਤੁਸੀਂ ਜਾਓ ਟਾਈਮ ਨਾਲ।
ਹੈਂ?
ਜਾਓ ਫਿਰ ਟਾਈਮ ਨਾਲ, ਮੈਂ ਵੀ ਫਿਰ ਕੰਮ ਦੀ ਤਿਆਰੀ ਤੁਰ ਕਰ, ਕੋਈ ਸਬਜ਼ੀ ਸੁਬਜੀ ਦੁਪਹਿਰ ਦੀ ਬਣਾ ਬਣੂ ਕੇ ਰੱਖਦੀ ਆ, ਰੋਟੀ ਟੁੱਕ
ਹਾਂ, ਜਾ ਉੱਥੋਂ ਮੰਮਾ ਤੋਂ ਪੀ ਲਈ ਪੁੱਤ ਤੂੰ।
ਦੁਪਹਿਰ ਦੀ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪ੍ਰਬੰਧ ਕਰ ਲਾਂ, 10 ਮਿੰਟ ਬਹਿ ਤਾਂ ਜਾਊਂ ਕੋਲੇ।
ਹੂੰ।
ਹੈਂ, ਸਬਜ਼ੀ ਸੁਬਜੀ ਬਣਾ ਕੇ ਰੱਖ ਦਿੰਨੀ ਆ। ਲਓ, ਚੰਗਾ ਫਿਰ, ਚੰਗਾ
ਚੱਲ ਠੀਕ ਹੈ, ਚੰਗਾ ਫਿਰ ਜਾਣਾ ਫਿਰ ਮੈਂ।
ਜਾਓ। ਲੈ ਦੇਖ ਲੈ, ਘੰਟਾ ਡੇਢ ਘੰਟਾ ਹੋ ਗਿਆ ਮੇਰੇ ਭਰਾ ਦੇ ਫੋਨ ਆਏ ਨੂੰ, ਤੇ ਕਹਿੰਦਾ ਸੀ 2-2.5 ਘੰਟਾ ਤੀ ਆ ਜਾਂਗੇ, ਤੇ ਹੁਣ ਤਾਂ ਲੈ ਲਵੇ ਹੀ ਲੱਗਿਆ ਟਾਈਮ। ਕਿੰਨਾ ਟਾਈਮ ਹੋ ਗਿਆ? 10 ਵੱਜਣ ਵਾਲੇ ਆ, ਫਿਰ 11 ਕੁ ਵਜੇ ਨੂੰ ਤਾਂ ਆ ਹੀ ਜਾਣਗੇ। ਤੇ ਉਹਨੂੰ ਗਏ ਨੂੰ ਤਾਂ ਕਿੰਨਾ ਚਿਰ ਹੋ ਗਿਆ ਹੁਣ ਖੇਤ। ਚੱਲ ਉਹਦਾ ਤਾਂ ਹੁਣ ਕੀ ਮੈਨੂੰ ਪਤਾ ਵੀ ਛੇਤੀ ਨਹੀਂ ਮੁੜਦਾ ਹੈਗਾ। ਕੀ ਕਰਾਂ ਹੁਣ, ਉਹ ਵੀ ਆਉਣ ਵਾਲੇ ਤੇ ਸਮਾਨ ਵੀ ਮੰਗਾਉਣ ਵਾਲਾ ਪਿਆ ਘਰੇ। ਚੱਲ ਮੁੰਡੇ ਨੂੰ ਪਹਿਲਾਂ ਫੋਨ ਲਾ ਕੇ ਨਾ ਵੇਖਾਂ ਮੇਰੇ ਭਰਾ ਨੂੰ, ਮੁੰਡੇ ਨੂੰ ਤਾਂ ਫੇਰ ਹੀ ਸੱਦੂ। ਰਿੰਗ ਜਾਈ ਜਾਂਦੀ ਆ, ਦੇਖੀ ਚੱਕਦਾ ਹੀ ਨਹੀਂ ਹੈਗਾ। ਗੱਡੀ ਗੁੱਡੀ ਚਲਾਉਂਦਾ ਹੋਊ ਤਾਂ ਹੀ ਨਹੀਂ ਚੱਕਦਾ ਫਿਰ, ਮੈਨੂੰ ਲੱਗਦਾ ਆਉਂਦੇ ਨਾ ਹੋਣ। ਚਲ ਨਾ ਹੀ ਲਾ ਵਾਰੀ ਵਾਰੀ ਹਨਾ। ਪਰਮਾ,
ਹਾਂ ਮੰਮਾ।
ਉਰੇ ਆ ਵੇ ਪੁੱਤ,
ਆਉਣਾ ਮੰਮਾ। ਕੀ ਮੰਮਾ?
ਇੱਥੇ ਬੈਠ, ਉਰੇ ਹੋ ਜਾ ਮੇਰੇ ਕੋਲੇ, ਮੇਰੀ ਗੱਲ ਸੁਣ।
ਆਉਣਾ। ਹਾਂ ਮੰਮਾ।
ਤੇ ਉਹ ਦੁਕਾਨ ਤੇ ਜਾਇਆ?
ਦੁਕਾਨ ਤੇ ਮੰਮਾ ਮੈਨੂੰ ਧੁੱਪ ਵਾਲੀ ਨਾਲ ਡੈਡੀ ਆਖ ਕੇ ਗਿਆ ਸੀਗਾ, ਕਹਿੰਦਾ ਕੂਲਰ ਮੂਹਰੇ ਬੈਠਾ ਰਹੀਂ।
ਉਹ ਤਾਂ ਤੈਨੂੰ ਕਹਿ ਗਿਆ ਕੂਲਰ ਮੂਹਰੇ ਬੈਠਾ ਰਹੀਂ, ਤੇਰੇ ਮਾਮੇ ਵਰਗੇ 10 ਵੱਜ ਗਏ ਤੇ 11 ਵਜੇ ਨੂੰ ਉਹ ਆ ਜਾਣਗੇ ਇੱਥੇ।
ਹੂੰ।
ਘੰਟਾ ਸਵਾ ਘੰਟਾ ਹੋ ਗਿਆ, ਫੋਨ ਵੀ ਨੀ ਚੱਕਿਆ। ਉਹ ਗੱਡੀ ਚਲਾਉਂਦਾ ਹੋਊਗਾ ਮੈਨੂੰ ਲੱਗਦਾ ਤੇਰਾ ਮਾਮਾ, ਤੇ ਆਉਂਦੇ ਹੀ ਹੋਣਗੇ, ਹੁਣ ਤਾਂ ਲਵੇ ਹੀ ਲੱਗੇ ਨੇ।
ਹਾਂ। ਤੁਰ ਕੇ ਕਿੱਥੇ ਜਾਊਂਗਾ ਮੰਮਾ ਯਾਰ ਮੈਂ?
ਤੁਰ ਕੇ ਨਹੀਂ, ਮੇਰੀ ਗੱਲ ਸੁਣ, ਤੂੰ ਸਾਈਕਲ ਲੈ ਜਾ ਆਪਣੇ, ਤੈਨੂੰ ਮੈਂ ਦਿੰਦੀ ਆ ਪੈਸੇ।
ਹਾਂ। ਸਾਈਕਲ ਦੀ ਚੈਨ ਲੈਂਦੀ ਆ ਮੰਮਾ, ਰਾਹ 'ਚ ਖੜਾ ਰਹੂੰ ਮੈਂ।
ਹਾਏ ਵੇ, ਕੀ ਕਰਾਂ ਮੈਂ ਤੇਰਾ ਵੀ, ਤੂੰ ਭੱਜ ਕੇ ਤੁਰ ਕੇ ਫੜ ਲਿਆ ਸਮਾਨ ਫਿਰ।
ਉਹ ਮੰਮਾ, ਮੈਥੋਂ ਤੁਰਿਆ ਨਹੀਂ ਆਂਦਾ, ਤੁਰ ਕੇ ਇੰਨੀ ਧੁੱਪੇ ਮਰਨਾ ਗਾ ਮੰਮਾ।
ਮੇਰੀ ਗੱਲ ਸੁਣ, ਇੱਕ ਤਾਂ ਤੂੰ ਆਈ ਲੈ ਜੀ, ਪਹਿਲਾਂ ਤਾਂ ਮੇਰੀ ਉਹ ਏਦਾਂ ਗੱਲ ਦੱਸ, ਦੱਸਾਂ ਤੈਨੂੰ ਮੈਂ। ਇੱਕ ਤਾਂ ਠੰਡੇ ਦੀ ਬੋਤਲ ਲਈ ਤੂੰ।
ਹਾਂ।
ਤੇ ਇੱਕ ਲਈ।
ਲਿਆਉਂ ਫੇਰ ਹੀ ਮੰਮਾ ਯਾਰ, ਮੈਂ ਕਾਹਤੇ ਜਾਵਾਂ?
ਗੱਲ ਦੇ ਦੱਸਦੀ ਆ ਫਿਰ, ਲਿਜਾਈ ਭੇਜੂੰਗੀ ਵੀ ਤੈਨੂੰ ਕਾਸੇ ਤੇ। ਤੇ ਇੱਕ ਗਿਰੀਆਂ ਦਾ ਪੈਕਟ ਲਈ, ਇੱਕ ਭੁਜੀਆ ਦੇ ਲਈ, ਤੇ ਦੋ ਤਿੰਨ ਭਾਂਤੇ ਬਿਸਕੁਟ ਲਈ।
ਠੀਕ ਆ।
ਤੇ ਇੱਕ ਠੰਡੇ ਦੀ ਬੋਤਲ ਲਈ, ਫੈਂਟੇ ਦੀ ਲਈ, 2-2.5 ਲੀਟਰ ਵਾਲੀ।
ਠੀਕ ਆ।
ਵਾਧੂ ਆ ਇੰਨੀ ਤਾਂ। ਨਹੀਂ, ਦੋ ਫੜ ਲਈ ਬੋਤਲਾਂ, ਜਵਾਕ ਵੀ ਹੋਣਗੇ ਨਾਲ।
ਚੱਲ ਠੀਕ ਆ, ਦੋ
ਇੱਕ ਕੋਕ ਦੀ ਲਈ, ਇੱਕ ਉਹਦੀ ਲਈ।
ਚੱਲ ਠੀਕ ਆ, ਫੜ ਲਿਆਊਂ।
ਤੈਂ ਕਰ ਫਿਰ, ਤੂੰ ਮੋਟਰਸਾਈਕਲ ਲੈ ਜਾ।
ਲੈ ਨਾ।
ਲੈ ਦੇਖ ਲੈ, ਮੋਟਰਸਾਈਕਲ ਦੇ ਨਾਂ ਤੇ ਤਾਂ ਤਿਆਰ ਐ। ਚਲਾ ਲੇਗਾ ਵੇ?
ਹੂੰ।
ਤੇ ਜੇ ਰਾਹ ਸੱਟ ਸੁੱਟ ਨਾ ਕਰ, ਡਿੱਗਣਾ ਪਈ।
ਨਹੀਂ, ਨਹੀਂ।
ਚੱਲ ਫਿਰ ਹੌਲੀ ਜਾਈਂ ਚੰਗਾ।
ਠੀਕ ਆ।
ਤੇ ਮੈਂ ਤੈਨੂੰ ਪੈਸੇ ਦਿੰਨੀ ਆ।
ਲਿਆ।
ਤੇ ਆਹੋ ਲੈ ਜਾ ਮੋਟਰਸਾਈਕਲ, ਚਾਬੀ ਪਹਿਲਾਂ ਭਾਲਣੀ ਪਊ, ਨਹੀਂ ਪਤਾ ਨੀ ਕਿੱਥੇ ਰੱਖੀ ਤੇਰੇ।
ਭਾਲ ਦੇ।
ਤੂੰ ਵੀ ਨਾਲ ਲੱਗ ਕੇ ਭਾਲ ਲੈ ਫਿਰ ਮੇਰੇ।
ਚੱਲ ਆਇਆ।
ਚੱਲ ਫਿਰ ਆਪਾਂ ਮੋਟਰਸਾਈਕਲ ਹੌਲੀ ਜਾਈਂ ਮੇਰੇ ਪੁੱਤ ਬਣ ਕੇ।
ਚੰਗਾ।
ਤੇ ਨਾਲੇ ਉਹਨੂੰ ਪਤਾ ਨਾ ਲੱਗੇ, ਆਉਂਦੇ ਨੂੰ ਮੋਟਰਸਾਈਕਲ ਅੰਦਰੋਂ ਵੀ ਖਲਾਰ ਦੀਂ।
ਠੀਕ ਆ, ਅੰਦਰ ਹੀ ਅੰਦਰ ਹੀ ਖਲਾਰ।
ਜਿੱਥੇ ਖੜਾ। ਚੱਲ ਫਿਰ ਚੱਲ ਗਏ।
ਆਇਆ।
ਖੜ ਜਾ।
ਕੀ ਭਾਲਦਾ ਪਰਮਾ?
ਮੈਂ ਮੋਟਰਸਾਈਕਲ ਦੀ ਚਾਬੀ ਭਾਲਦਾ ਸੀ।
ਕਿਉਂ, ਚਾਬੀ ਦਾ ਕੀ ਕਰੇਂਗਾ?
ਉਹ ਮੈਂ ਹੱਟ ਤੇ ਆ ਕੇ ਆਉਣਾ।
ਹੱਟ ਤੇ ਕੀ ਲੈਣ ਜਾਣਾ ਹੈ?
ਉਹ ਮੇਰੇ ਮਾਮਾ ਮਾਮੀ ਆਉਂਦੇ ਆ, ਸਮਾਨ ਜਿਹਾ ਲੈ ਕੇ ਆਉਣਾ।
ਸਮਾਨ ਫਿਰ ਕੋ ਚਾਬੀ ਨਾਲ ਲੈ ਕੇ ਆਵੇਂਗਾ?
ਮੋਟਰਸਾਈਕਲ ਤੇ ਜਾਊਂਗਾ।
ਮੋਟਰਸਾਈਕਲ ਤੂੰ ਚਲਾ ਲੈਨਾ ਹੈ?
ਹਾਂ।
ਡਿੱਗ ਡੁੱਗ ਨਾ ਪਈਂ ਕਿਤੇ, ਤੇਰਾ ਡੈਡੀ ਖੇਤ ਹੈ।
ਨਹੀਂ ਨਹੀਂ ਬੀਬੀ, ਮੈਂ ਫੱਟੇ ਚੱਕ ਦਿੰਦਾ।
ਉਹ ਫੱਟੇ ਚੱਕ ਦਿੰਦਾ ਹੈ, ਜਾਂ ਫੱਟੇ ਚੱਕੇਗਾ ਕੋਈ ਹੋਰ ਨਾ ਪੰਗਾ ਹੋ ਜੇ।
ਨਹੀਂ ਨਹੀਂ ਬੀਬੀ।
ਸੱਟ ਫੇਟ ਨਾ ਖਾ ਲਈਂ।
ਨਹੀਂ ਖਾਂਦਾ।
ਭਾਈ ਸਲਾਹ ਹੈ ਤੇਰੀ, ਮੈਂ ਤਾਂ ਕਹਿ ਦੂੰ ਤੇਰੇ ਮਾਂ ਪਿਓ ਨੂੰ, ਮੇਰੇ ਆਖੇ ਨੀ ਲੱਗਿਆ।
ਚੱਲ ਠੀਕ। ਮੰਮੀ ਆ ਜਾ ਯਾਰ ਹੁਣ।
ਆਈ ਜਾਨੀ ਆ ਪੁੱਤ, ਧੁੱਪ ਵੀ ਕਿੰਨੀ ਹੋ ਗਈ, ਲੈ ਤੜਕੇ ਕੱਢ ਲੈਂਦਾ ਧੁੱਪ ਰੱਬ। ਵੇ ਚਾਬੀ ਤੈਨੂੰ ਇੱਥੇ ਆ ਗਈ ਵੇ?
ਹਾਂ, ਚਾਬੀ ਤਾਂ ਇੱਥੇ ਆ ਗਈ ਬੀਬੀ।
ਹਾਂ, ਦੇ ਮੋਟਰਸਾਈਕਲ ਦੇ ਚਾਅ ਨੂੰ ਤਾਂ ਚਾਬੀ ਮਿੰਟ ਚ ਭਾਲ ਲਈ। ਪਤਾ ਨੀ ਕੀ ਬਿੜਕ ਰੱਖਦਾ, ਚਾਬੀ ਕਿੱਥੇ ਰੱਖਦਾ ਕਿੱਥੇ ਨਹੀਂ। ਆ ਲੈ ਫੜ, ਪੈਸੇ ਦੂਜੇ ਮੁੜਾ ਲਈ।
ਚੰਗਾ।
ਠੰਡੇ ਦੀ ਬੋਤਲ ਤੇ ਗਿਰੀਆਂ।
ਦੋ ਠੰਡੇ ਦੀਆਂ ਬੋਤਲਾਂ।
ਹਾਂ, ਦੋ ਲਿਆਈ ਠੰਡੇ ਦੀਆਂ ਬੋਤਲਾਂ।
ਤੇ ਗਿਰੀਆਂ।
ਤੇ ਗਿਰੀਆਂ ਦਾ ਪੈਕਟ ਤੇ ਭੁਜੀਏ ਦਾ ਪੈਕਟ ਤੇ ਦੋ ਤਿੰਨ ਬੰਦੇ ਬਿਸਕੁਟ ਲਿਆਈਂ।
ਚੰਗਾ।
ਤੇ ਛੇਤੀ ਜਾ, ਛੇਤੀ ਮੁੜ ਆਈਂ ਪੁੱਤ ਬਣ ਕੇ।
ਮੈਂ ਬਸ ਗਿਆ ਤੇ
ਕਿਤੇ ਇਹ ਨਾ ਹੋਵੇ ਵੀ ਯਾਰਾਂ ਦੋਸਤਾਂ ਨੂੰ ਚੜਾ ਕੇ ਉੱਤੇ ਗੇੜੇ ਲਾਉਂਦਾ ਫਿਰੇ।
ਨਾ, ਮੈਂ ਤਾਂ ਬਸ ਗਿਆ ਤੇ ਆਇਆ।
ਹਾਂ, ਮੈਂ ਗੇਟ ਖੋਲਾਂ?
ਖੋਲ ਦੀਂ।
ਪਹਿਲਾਂ ਸਟਾਰਟ ਕਰ ਇਹਨੂੰ।
ਸਟਾਰਟ ਕਰ ਦੇ।
ਕਰ ਲੇਗਾ?
ਉਹ ਕਰ ਲੂੰ ਸਟਾਰਟ ਤੈਨੂੰ।
ਹੋਇਆ ਹੀ ਨਹੀਂ, ਖੜਾ ਹੈ ਕਈ ਦਿਨਾਂ ਦਾ ਪੁੱਤ।
ਹੋਰ ਖੜਾ।
ਇੱਕ ਮਿੰਟ ਰੋਕ ਮੋਟਰਸਾਈਕਲ।
ਹੋਰ।
ਮੋਟਰਸਾਈਕਲ ਹੌਲੀ ਤੋਰਿਆ ਕਰ ਤੂੰ, ਮੋਟਰਸਾਈਕਲ ਬਹੁਤ ਤੇਜ਼ ਤੋਰਦਾ, ਤੈਨੂੰ ਮੈਂ ਦੇਖਿਆ, ਤੂੰ ਪਹਿਲਾਂ ਐ ਲੰਘ ਗਿਆ ਤੇ ਆਹ ਕੀ ਲੈ ਕੇ ਆਇਆ?
ਆ ਠੰਡਾ ਲੈ ਕੇ ਆਇਆਗਾ।
ਮੋਟਰਸਾਈਕਲ ਹੌਲੀ ਤੋਰਿਆ ਕਰ, ਮੋਟਰਸਾਈਕਲ ਤੂੰ ਬਹੁਤ ਤੇਜ਼ ਤੋਰਦਾ। ਮੈਂ ਤੇਰੇ ਮਾਂ ਪਿਓ ਨੂੰ ਕਰਦਾ ਫੋਨ ਵੀ ਮੋਟਰਸਾਈਕਲ ਬਹੁਤ ਤੇਜ਼ ਤੋਰਦਾ ਇਹ।
ਘਰੇ ਕੀ ਕਰਨਾ
ਬਾਰ-ਬਾਰ ਨਹੀਂ ਮਿਲਦੀ। ਕੀ ਲੈ ਕੇ ਆਇਆ ਇਹ?
ਉਹ ਠੰਡਾ ਲੈ ਕੇ ਆਇਆ, ਮੇਰੇ ਮਾਮੇ ਮਾਮੀ ਨੇ ਆਉਣਾ।
ਕਾਹਦੀਆਂ ਠੰਡੇ ਦੀ ਬੋਤਲ ਲੈ ਕੇ ਆਇਆ ਇਹ? ਤੂੰ ਹੌਲੀ ਮੋਟਰਸਾਈਕਲ ਤੋਰਿਆ ਕਰ, ਠੰਡੇ ਦੀਆਂ ਬੋਤਲਾਂ ਤੇ ਹੈਗੇ, ਤੂੰ ਇੱਥੇ ਤੇਰਾ ਐਕਸੀਡੈਂਟ ਹੋ ਗਿਆ, ਡਿੱਗ ਪਿਆ, ਕੌਣ ਜ਼ਿੰਮੇਵਾਰ ਹੈ? ਲੈ ਜਾ ਮੋਟਰਸਾਈਕਲ ਦੇ ਅੱਗੇ ਤੋਂ ਮੋਟਰਸਾਈਕਲ ਨਹੀਂ ਤੋਰਨਾ ਤੂੰ ਬਹੁਤ ਤੇਜ਼, ਠੀਕ ਹੈ?
ਚੱਲ ਠੀਕ ਆ।
ਹੌਲੀ ਤੋਰ ਕੇ ਲੈ ਕੇ ਜਾਣਾ ਮੋਟਰਸਾਈਕਲ।
ਅੱਗੇ ਮਸਾਂ ਸਟਾਰਟ ਕਰਿਆ ਸੀ ਯਾਰ ਤੂੰ।
ਕਿਹੜਾ ਵੇਲਾ ਹੋ ਗਿਆ, ਸਾਰਾ ਕੰਮ ਕਰ ਲਿਆ, ਜਵਾਕ ਜਿਹਾ ਹਜੇ ਨਹੀਂ ਮੁੜਿਆ। ਵੀ ਮੋਟਰਸਾਈਕਲ ਦੇ ਕੇ ਤੋਰਿਆ ਸੀ, ਇੱਕ ਡਰ ਵੀ ਲੱਗਦਾ ਇੱਕ ਨੂੰ ਮੈਂ ਕਹੇ ਤਾਂ ਛੇਤੀ ਮੁੜੇ, ਤੇ ਛੇਤੀ ਕਿਹੜਾ ਛੇਤੀ, ਹਜੇ ਨਹੀਂ ਮੁੜਿਆ ਤਾਂ। ਬਾਰੀ ਤਾਂ ਖੜਕਦੀ ਆ। ਬੂਆ ਜਵਾਕ ਜਾਂ ਮੇਰਾ ਐ ਕਾਹਤੋਂ ਮੋਟਰਸਾਈਕਲ ਤਾਂ ਹੈ ਨੀ, ਨੰਗ ਜਾ ਮਾਰਦਾ ਉਹਦਾ। ਉਹ ਵੇਖਾਂ ਭੱਜ ਕੇ।
ਆਏ ਆਏ ਓਏ, ਉਹ ਤੇਰੇ ਠੰਡੇ ਪੱਲੇ ਰਹਿ ਗਏ।
ਵੇ ਆਹ ਕੀ ਹੋ ਗਿਆ? ਵੇ ਤੂੰ ਤਾਂ ਸਾਰਾ ਲਹੂ ਲਹਾਨ ਹੋਇਆ ਪਿਆ ਏਂ।
ਓਏ ਓਏ,
ਹੈਂ, ਕਿੱਥੇ ਡਿੱਗ ਪਿਆ?
ਆ ਮਨਿੰਦਰ ਕੇ ਬਾਹਰ ਗਏ।
ਤੇ ਠੰਡੇ?
ਠੰਡੇ ਤੇਰੇ ਉੱਥੇ ਹੀ ਪਏ ਆ, ਤੂੰ ਠੰਡੇ ਛੱਡ, ਮੋਟਰਸਾਈਕਲ ਵੀ ਮੈਂ ਮਨਿੰਦਰ ਕੇ ਬਾਹਰ ਕੀ ਸਿੱਟਿਆ ਆ।
ਹਾਏ ਵੇ, ਮੈਂ ਤੈਨੂੰ ਆਖਿਆ ਸੀ ਸਾਈਕਲ ਤੇ ਗਲ ਜਾ, ਸਾਈਕਲ ਤੇ ਨਹੀਂ ਗਿਆ। ਅਕੇ ਚੈਨ ਲੈਂਦੀ ਆ ਉਹਦੀ ਤਾਂ।
ਆ ਬਸ ਤੂੰ ਹੀ ਬੱਚਾ ਸੀਗਾ, ਮੋਟਰਸਾਈਕਲ ਆਇਆ, ਮੈਂ ਲੈ ਜਾਨਾ। ਆਏ ਓਏ, ਮਾਰਤਾ ਓਏ।
ਲੈ ਜਾਨਾ। ਫਿਰ ਹੁਣ ਕੀ ਕਰਾਂ, ਮੋਟਰਸਾਈਕਲ ਵੀ ਉੱਥੇ ਸਿੱਟਿਆ, ਮੈਂ ਤਾਂ ਗਾਲਾਂ ਥਾਂ ਕਰਤਾ। ਚੱਲ ਆ ਜਾ ਹੌਲੀ ਹੌਲੀ, ਉੱਥੇ ਲੈ ਕੇ ਚੱਲਾਂ ਤੈਨੂੰ।
ਮੈਂ ਕੀ ਕਰਾਂ, ਤੂੰ ਹੀ ਆਖਿਆ ਹੋਇਆ ਮੇਰੇ ਗਾਲਾਂ।
ਸਾਦੇ ਫਿਰ ਡਾਕਟਰ ਨੂੰ ਪੱਟੀ ਪੁੱਟੀ ਕਰਾਉਣੀ ਆ ਤੇਰੀ।
ਹਾਏ,
ਹੌਲੀ, ਸਾਰਾ ਹੀ ਲਹੂ ਲਹਾਨ ਹੋ ਗਿਆ ਤੂੰ ਤਾਂ। ਹੁਣ ਨਾ ਹੌਲੀ ਨਹੀਂ ਚਲਾਇਆ ਵੀ ਹੌਲੀ ਕਰ ਲਾ।
ਆ ਉਂਗਲਾਂ ਵੀ ਛੱਲਤੀਆਂ।
ਛਿੱਲ ਦੇ ਸਾਰਾ ਗੋਡਾ, ਸਾਰਾ ਮੱਥਾ ਮੁੱਥਾ ਪੜਾਈ ਬੈਠਾ ਹੈ। ਚੱਲ ਆ ਜਾ। ਲੈ ਹਲਦੀ ਹੀ ਪਾਵਾਂ ਪਰ ਉਹਦੇ ਜਵਾਕ ਦੀ ਕਰਾਂ ਟਕੋਰ ਕਰ ਲਾਵਾਂ ਦਵਾਈ ਦਵੂਈ। ਤੁਸੀਂ ਕਿਵੇਂ ਭੱਜੇ ਆਉਂਦੇ ਹੋ?
ਹਾਂਜੀ, ਭੱਜਣੀ ਐ, ਮੇਰੀ ਗੱਲ ਸੁਣ, ਜਵਾਕ ਕਿੱਥੇ ਐ?
ਹੈਂ? ਕਿਉਂ?
ਮੇਰੇ ਕੋਲ ਫੋਨ ਗਿਆ, ਮੈਨੂੰ ਸੱਚੀ ਸੱਚੀ ਦੱਸ ਯਾਰ, ਜਵਾਕ ਕਿੱਥੇ ਆ? ਜਵਾਕ ਸੱਟਾਂ ਤਾਂ ਨਹੀਂ ਵਾਲੀਆਂ ਵੱਜੀਆਂ?
ਜਵਾਕ ਦੇ ਸੱਟਾਂ ਤਾਂ ਹੈਗੀਆਂ, ਵਾਹਵਾ ਆਈਆਂ ਨੇ, ਲਹੂ ਲਹਾਨ ਹੋ ਰਿਹਾ, ਅੰਦਰ ਬਿੱਡਾ ਤੇ ਪਾ ਕੇ ਆਈ ਹਾਂ ਮੈਂ ਤੇ ਹਲਦੀ ਹੁਲਦੀ ਲਾਉਂਦੀ ਸੀ। ਮੈਂ ਕਿਹਾ ਮੈਂ ਤਾਂ ਡਰਦੀ ਮੋਟਰਸਾਈਕਲ ਚੱਕ ਕੇ ਭੱਜ ਗਿਆ ਮੇਰੇ ਕਹਿੰਦੀ ਕਹਿੰਦੀ।
ਚੱਲ ਪਹਿਲਾਂ ਮੈਂ ਉਸੇ ਉਹਨੂੰ ਪੁੱਛਦਾ ਕਿਵੇਂ ਹੈ, ਸੱਟ ਜ਼ਿਆਦਾ ਤਾਂ ਨਹੀਂ?
ਦੇਖ ਲੈ ਲਹੂ ਲਹਾਣਾ ਕੂਣੀਆਂ ਕਾਹਣੀਆਂ, ਦੇਖ ਭੱਜ ਕੇ ਚੱਲ, ਫਿਰ ਮੈਂ ਦੇਖ ਡਾਕਟਰ ਨੂੰ ਸੱਦ ਲਾਂਗੇ। ਚੱਲ ਇਹ ਵੀ ਆ ਗਿਆ ਬੂ, ਮੈਨੂੰ ਐਂ ਡਰ ਲੱਗਦਾ। ਚੱਲ ਪਹਿਲਾਂ ਦੇਖਦੇ ਹਾਂ, ਹਲਦੀ ਤਾਂ ਫੇਰ ਲਾਵਾਂਗੇ ਥੋੜਾ ਜਿਹਾ, ਡਾਕਟਰ ਕੋਲ ਹੀ ਲੈ ਜੀ ਜਵਾਕ ਨੂੰ।
ਆਏ ਉਹ ਮਰ ਗਿਆ।
ਹਾਂ ਪਿਆ ਜਵਾਕ ਜਾ। ਉਹ ਪਰਮਾ ਆ ਲਹੂ ਓਏ,
ਹਾਂ ਡੈਡੀ। ਡੈਡੀ ਮੋਟਰਸਾਈਕਲ ਤੋਂ ਡਿੱਗ ਪਿਆ।
ਸੱਟਾਂ ਬਾਹਲੀਆਂ ਤਾਂ ਨਹੀਂ ਵੱਜੀਆਂ?
ਡੈਡੀ ਗੁੰਮ ਸੱਟਾਂ ਆਈਆਂ।
ਹੋਰ ਦਿਖਾ ਮੈਨੂੰ ਸੱਟਾਂ ਕਿੱਥੇ ਆ।
ਆ ਕੂਹਣੀ ਤੇ ਆ।
ਉਹ ਇੰਨਾ ਖਾਸੀ ਝੜੇ ਭਰੜ ਜੀ ਵੱਜੀ ਹੋਈ ਓਏ।
ਆ ਦੇਖ, ਆਹ ਉਂਗਲਾਂ ਛਿੱਲੀਆਂ ਗਈਆਂ।
ਪਹਿਲਾਂ ਮੈਨੂੰ ਆਇਆ ਦੱਸ, ਤੈਨੂੰ ਕੀ ਕਾਹਲੀ ਸੀਗੀ ਵੀ ਮੋਟਰਸਾਈਕਲ ਲੈ ਕੇ ਉੱਡ ਜਾ ਭਾਈ ਮੈਂ?
ਹਾਂ। ਉਹ ਡੈਡੀ, ਮੈਨੂੰ ਤਾਂ ਮੰਮੀ ਨੇ ਆਖਿਆ, ਕਹਿੰਦੀ ਮੋਟਰਸਾਈਕਲ ਲੈ ਜਾ।
ਮੰਮੀ ਨੇ ਆਖਿਆ?
ਹਾਂ, ਕਹਿੰਦੀ ਤੇਰੇ ਮਾਮੇ ਵਰਗਿਆਂ ਨੇ ਆਉਣਾ, ਮੋਟਰਸਾਈਕਲ ਲੈ ਜਾ।
ਮੋਟਰਸਾਈਕਲ ਕਿੱਥੇ ਆਉਣਾ?
ਮੋਟਰਸਾਈਕਲ ਤਾਂ ਉੱਥੇ ਮਨਿੰਦਰ ਕੇ ਘਰੇ ਖੜਾ।
ਚਲ ਉਹ ਤਾਂ ਕੋਈ ਗੱਲ ਨਹੀਂ, ਖੜਾ ਆਪਾਂ ਲਿਆਵਾਂਗੇ। ਪਹਿਲਾਂ ਮੈਂ ਦੱਸਾਂ ਹੁਣ ਤਾਂ
ਮੋਟਰਸਾਈਕਲ ਦਾ ਇੱਕ ਇੰਨੀ ਲੀਟਰ ਤੇ ਉਹ ਮੂਹਰੇ ਟਾਪਾ ਜਿਹਾ ਟੁੱਟ ਗਿਆ ਉਹਦਾ।
ਉਹ ਯਾਰ ਉਹਦੀ ਅੱਗ ਲੱਗੀ ਯਾਰ ਉਹਨੂੰ ਤਾਂ। ਤੂੰ ਮੈਨੂੰ ਆਇਆ ਦੱਸ, ਤੇਰੇ ਤੇ ਨੀ ਹੁਣ ਸੱਟ ਵੇਟ ਜ਼ਿਆਦਾ, ਡਾਕਟਰ ਨੂੰ ਸੱਦਾਂ?
ਡੈਡੀ ਪੱਟੀ ਕਰਾ ਨਾ, ਗੋਡਾ ਦੁਖੀ ਜਾਂਦਾ।
ਤੇ ਊਂ ਤਾਂ ਨਹੀਂ ਕੋਈ ਜ਼ਿਆਦਾ ਸੱਟ ਤਾਂ ਨਹੀਂ?
ਨਾ, ਜ਼ਿਆਦਾ ਨਹੀਂ।
ਚੱਲ ਮੈਂ ਫੋਨ ਕਰਦਾ ਡਾਕਟਰ ਨੂੰ ਸੱਦਦਾ। ਚੰਗਾ ਕਰਦਾ ਮੈਂ ਗੱਲ।
ਕਰ ਲੈ। ਕਰ।
ਬੀਬੀ।
ਹਾਂ।
ਜਵਾਕ ਨੇ ਲੈ ਸੱਟ ਖਾ ਲਈ ਮਿੰਟ 'ਚ ਹੀ ਲੈ।
ਸੱਟ ਤਾਂ ਫਿਰ ਖਾਣੀ ਸੀ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਤੂੰ ਨਾ
ਆਇਆ ਆਇਆ, ਤੈਨੂੰ ਉਡੀਕੀ ਆ ਨਾ।
ਹਾਂ, ਕੀ?
ਪਹਿਲਾਂ ਮੈਨੂੰ ਆਇਆ ਦੱਸ, ਮੋਟਰਸਾਈਕਲ ਦੀ ਚਾਬੀ ਕਿਹਨੂੰ ਫੜਾਈ ਸੀ ਜਵਾਕ ਨੂੰ?
ਮੈਂ ਕਦੋਂ ਫੜਾਈ ਆ? ਬੀਬੀ ਕੋਲ ਲੈ ਕੇ ਗਿਆ, ਮੈਂ ਤਾਂ ਪੈਸੇ ਵੀ ਚੱਕਣ ਲੱਗ ਗਈ ਤੇਰੇ ਬਟੂਏ ਚ ਕੱਢ ਕੇ। ਆ ਬੀਬੀ ਨੇ ਫੜਾਈ ਹੋਣੀ ਆ।
ਮੈਂ ਫੜਾਈ ਨਹੀਂ, ਮੈਂ ਤਾਂ ਆਖਿਆ, ਮੈਂ ਕਿਹਾ ਕੀ ਭਾਲਦਾ? ਕਹਿੰਦਾ ਮੈਂ ਤਾਂ ਬੀਬੀ ਚਾਬੀ ਭਾਲਦਾ, ਮੇਰਾ ਮਾਮਾ ਮਾਮੀ ਆਉਂਦੇ ਨਾ ਤੇ ਮੈਂ ਦੁਕਾਨ ਤੇ ਜਾਣਾ। ਮੈਂ ਕਿਹਾ ਨਾ ਲੈ ਕੇ ਜਾ, ਤਾਂ ਮੈਂ ਤਾਂ ਜਾਣਦਾ ਮੋਟਰਸਾਈਕਲ ਆ, ਮੱਲੋਂ ਲਈ ਉੱਡ ਗਿਆ ਭਾਈ ਮੈਂ।
ਇਹ ਪਤਾ ਗਲਤੀ ਕਿਹਦੀ ਹੈ? ਗਲਤੀ ਤੇਰੀ ਹੈ। ਚੱਲ ਬੀਬੀ ਤਾਂ ਅੰਦਰ ਪਈ ਸੀ ਪੱਖੇ ਦੇ, ਉਹਦੇ ਧੱਕੇ ਨਾਲ ਲਿਆਇਆ ਤੂੰ, ਉਹਨੂੰ ਪੈਸੇ ਤਾਂ ਫੜਾਈ ਹੈ ਨਾ, ਜਦੋਂ ਤੂੰ ਪੈਸੇ ਫੜਾਏ ਸਮਾਨ।
ਮੈਨੂੰ ਕੀ ਪਤਾ ਸੀ ਵੀ ਹੁਣ ਉਹ ਲੈ ਕੇ ਭੱਜੂਗਾ ਹੀ।
ਮੇਰੀ ਗੱਲ ਸੁਣ, ਲੈ ਕੇ ਕਿਉਂ ਭੱਜੂਗਾ? ਤੂੰ ਕਿਹਾ ਇਹਨੂੰ ਵੀ ਸਮਾਨ ਲਿਆ।
ਮੈਂ ਤਾਂ ਸਾਈਕਲ ਨੂੰ ਆਖਿਆ ਸੀ ਸਾਈਕਲ ਲੈ ਜਾ, ਕਹਿੰਦਾ ਨਾ ਮਾਂ, ਮੈਂ ਤਾਂ ਤੁਰ ਕੇ ਨਹੀਂ ਆਂਦਾ, ਧੁੱਪ ਵਾਲੀ, ਮੈਂ ਤਾਂ ਮੋਟਰਸਾਈਕਲ ਤੇ ਜਾਊਂ।
ਅੱਜ ਤਾਂ ਗਲਤੀ ਕਰਤੀ, ਇਦੂੰ ਮੁੜ ਕੇ ਜਵਾਕ ਨੂੰ ਚਾਬੀ ਨਾ ਫੜਾਈਂ, ਮੇਰੀ ਗੱਲ ਸੁਣ।
ਸ਼ੁਕਰ ਹੈ ਟੁੱਟਣੋਂ ਬਚ ਗਿਆ।
ਹਾਂ, ਜੇ ਬਾਈ ਚਾਂਸ, ਮੇਰੀ ਗੱਲ ਸੁਣ, ਚੱਲ ਇਹ ਤਾਂ ਆਪ ਡਿੱਗ ਪਿਆ, ਉਹ ਕਹਿੰਦਾ ਰੋੜੇ ਰੂੜੇ ਤੇ ਅੜਕ ਕੇ ਕਿਵੇਂ ਡਿੱਗਿਆ, ਮੈਨੂੰ ਫੋਨ ਤੇ ਹੀ ਦੱਸਿਆ ਨਾ, ਇਹ ਰੋੜੇ ਰੂੜੇ ਤੇ ਚੜ੍ਹ ਕੇ ਡਿੱਗਿਆ, ਤੇਜ਼ ਹੋਣਾ ਮੋਟਰਸਾਈਕਲ ਡਿੱਗ ਪਿਆ, ਚੱਲ ਬਚਤ ਰਹਿ ਗਈ। ਬਾਈ ਚਾਂਸ ਕਿਸੇ ਦੇ ਗਾਹਾਂ, ਕਿਸੇ ਦੇ ਸਿਆਣੇ ਬਿਆਣੇ ਚ ਜਾਂ ਕਿਸੇ ਬੁੜੀ ਚ ਮਾਰਦਾ, ਉਹਨਾਂ ਦੇ ਸੱਟ ਮਾਰਦਾ, ਫੇਰ ਜ਼ਿੰਮੇਵਾਰ ਕੌਣ ਸੀਗਾ?
ਜ਼ਿੰਮੇਦਾਰ ਤਾਂ ਹੁਣ ਆਪਾਂ ਹੀ ਸੀ, ਕੌਣ ਸੀ?
ਹਾਂ, ਫੇਰ ਤੇ ਕਿੱਡਾ ਵੱਡਾ ਲਾਂਭਾ ਖੱਟਦੇ ਫਿਰ ਆਪਾਂ।
ਉਹੀ ਤਾਂ ਗੱਲ ਆ। ਚੱਲ ਹਜੇ ਆਈਂ ਸ਼ੁਕਰ ਹੈ ਵੀ ਉਹ ਮੋਟਰਸਾਈਕਲ ਦਾ ਲੋਟ ਆ ਜਾਊਗਾ ਤੇ ਉਹਦੀ ਜਾਨ ਬਚ ਰਹੀ ਜਵਾਕ ਦੀ।
ਜਵਾਨ ਦੀ ਜਾਨ ਬਚ ਰਹੀ।
ਸੱਟਾਂ ਲੱਗੀਆਂ ਮਾੜੀਆਂ ਮੋਟੀਆਂ, ਟੁੱਟਣੋਂ ਤਾਂ ਬਚਿਆ ਹਜੇ।
ਚੱਲ ਜਵਾਕ ਨੂੰ ਸਾਂਭ, ਮੈਂ ਡਾਕਟਰ ਨੂੰ ਸੱਦ ਕੇ ਲਿਆਉਣਾ ਹੁਣ।
ਚੱਲ ਠੀਕ ਹੈ।
Jagsir Karamgarh ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਕਰੀਨ ਤੇ ਹੁਣ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਸਾਡਾ ਇਹੀ ਮਕਸਦ ਸੀ ਇਹ ਵੀਡੀਓ ਬਣਾਉਣ ਦਾ ਜੀ, ਵੀ ਬੱਚਿਆਂ ਨੂੰ ਮੋਟਰਸਾਈਕਲ ਨਾ ਫੜਾਓ, ਬੱਚਿਆਂ ਦੀ ਜਿੱਦ ਕੋਈ ਵੀ ਹੈ ਨਾ ਪੁਗਾਓ, ਬੱਚਿਆਂ ਨੂੰ ਲਾਡ ਪਿਆਰ ਜ਼ਰੂਰ ਕਰੋ ਪਰ ਜਿੱਦਾਂ ਨਾ ਪੁਗਾਓ, ਮੋਟਰਸਾਈਕਲ ਨਹੀਂ ਫੜਾਓ ਬੱਚਿਆਂ ਨੂੰ। ਜੇ ਆਪਾਂ ਫੜਾਉਣੇ ਆ ਮੋਟਰਸਾਈਕਲ ਤਾਂ ਬੱਚਿਆਂ ਦੇ ਹਾਲਾਤ ਵਿਗੜਦੇ ਨੇ, ਦਿਨੋਂ ਦਿਨ ਬੱਚੇ ਵੀ ਵਿਗੜਦੇ ਨੇ। ਦੇਖੋ ਆ ਬੱਚੇ ਦਾ ਕੀ ਹਾਲ ਹੋਇਆ ਜੇ ਮੋਟਰਸਾਈਕਲ ਫੜਾਇਆ ਸੀ ਤਾਂ। ਸਾਡੀ ਟੀਮ ਵੱਲੋਂ ਧੰਨਵਾਦ।